ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕੇਂਦਰੀ ਵਿਦਿਆਲਿਆ ਅਤੇ ਨਵੋਦਿਆ ਵਿਦਿਆਲਿਆ ਸਕੂਲ ਦੀ। ਇਹਨਾਂ ਵੱਲੋਂ ਇੱਕ ਸ਼ਾਰਟ ਨੋਟਿਸ ਜਾਰੀ ਕੀਤਾ ਗਿਆ, ਜਿਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਕਿ ਟੀਚਿੰਗ ਅਤੇ ਨਾਨ ਟੀਚਿੰਗ ਭਰਤੀ ਦਾ ਨੋਟੀਫਿਕੇਸ਼ਨ ਅੱਜ ਕੱਲ੍ਹ ਦੇ ਵਿੱਚ ਦੇਖਣ ਨੂੰ ਮਿਲੇਗਾ। ਆਨਲਾਈਨ ਅਪਲਾਈ ਕਰ ਸਕਦੇ ਹੋ ਤੁਸੀਂ 14 ਨਵੰਬਰ ਤੋਂ ਲੈ ਕੇ 4 ਦਸੰਬਰ ਤੱਕ। ਐਂਡ ਜਿਹੜੇ ਨੋਟੀਫਿਕੇਸ਼ਨ ਤੋਂ ਮੈਂ ਤੁਹਾਨੂੰ ਸਾਰੀਆਂ ਗੱਲਾਂ ਸਮਝਾ ਰਿਹਾ, ਇਹ ਹੈਗਾ ਜੀ ਸ਼ਾਰਟ ਨੋਟੀਫਿਕੇਸ਼ਨ, ਜਿਹੜਾ ਕਿ ਅਖਬਾਰ ਦੀ ਕਟਿੰਗ ਵਿੱਚ ਆਇਆ ਹੋਇਆ ਸੀ। ਐਂਡ ਦੋਸਤੋ, ਕਾਫੀ ਸਾਰੇ ਸਵਾਲ ਹੁੰਦੇ ਨੇ, ਜਿਵੇਂ ਕਿ ਅਸੀਂ ਪੰਜਾਬ ਵਾਲੇ ਸਟੂਡੈਂਟ ਹੈਗੇ ਆ, ਕਿ ਅਸੀਂ ਜੌਬ ਲੈ ਲਈਏ ਇਹਦੇ ਵਿੱਚ ਤਾਂ ਕਿ ਜਿਹੜੀ ਜੌਬ ਹੋਏਗੀ ਉਹ ਪੰਜਾਬ ਵਿੱਚ ਹੀ ਮਿਲੂਗੀ? ਬਿਲਕੁਲ ਜੀ, ਨਵੋਦਿਆ ਸਕੂਲ ਤੁਹਾਨੂੰ ਪੰਜਾਬ ਵਿੱਚ ਵੀ ਦੇਖਣ ਨੂੰ ਮਿਲਦੇ ਨੇ, ਕੇਂਦਰ ਵਿਦਿਆਲਿਆ ਸਕੂਲ ਵੀ ਪੰਜਾਬ ਵਿੱਚ ਦੇਖਣ ਨੂੰ ਮਿਲਦੇ ਨੇ। ਐਂਡ ਪਹਿਲੀ ਪੋਸਟਿੰਗ ਜ਼ਰੂਰੀ ਨਹੀਂ ਤੁਹਾਡੀ ਪੰਜਾਬ ਵਿੱਚ ਹੀ ਹੋਵੇ। ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਕਿ ਇਹਦੇ ਵਿੱਚ ਜੇਕਰ ਮੈਂ ਨਵੋਦਿਆ ਸਕੂਲਾਂ ਦੀ ਗੱਲ ਕਰਾਂ ਤਾਂ ਇਹ ਹੁੰਦੇ ਨੇ ਜੀ 6ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ। ਕਹਿਣ ਦਾ ਭਾਵ ਕਿ ਪ੍ਰਾਇਮਰੀ ਟੀਚਰ ਦੀ ਜਿਹੜੀ ਭਰਤੀ ਹੈਗੀ ਆ, ਨਵੋਦਿਆ ਸਕੂਲ ਵਿੱਚ ਤਾਂ ਕੋਈ ਵੀ ਦੇਖਣ ਨੂੰ ਨਹੀਂ ਮਿਲੂਗੀ। ਇਹਦੇ ਵਿੱਚ ਟੀਜੀਟੀ ਅਤੇ ਪੀਜੀਟੀ ਭਰਤੀ ਦੇਖਣ ਨੂੰ ਮਿਲੂਗੀ। ਪੀਜੀਟੀ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਨੂੰ ਪੜ੍ਹਾਉਣ ਦੇ ਲਈ ਜਿਹੜੇ ਟੀਚਰ ਚਾਹੀਦੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਪੀਜੀਟੀ ਕਹਿੰਦੇ ਹੋ, ਪੰਜਾਬ ਵਿੱਚ ਲੈਕਚਰਾਰ ਕਾਡਰ ਕਹਿ ਦਿੰਦੇ ਹੋ। ਪੀਜੀਟੀ ਲਈ ਸੀਟੈਟ ਰਿਕੁਆਇਰਡ ਨਹੀਂ ਹੁੰਦਾ ਤੇ 6ਵੀਂ ਜਮਾਤ ਤੋਂ ਲੈ ਕੇ 8ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਜਿਹਨੂੰ ਤੁਸੀਂ ਪੰਜਾਬ ਵਿੱਚ ਮਾਸਟਰ ਕਾਡਰ ਕਹਿੰਦੇ ਹੋ ਤੇ ਸੈਂਟਰ ਦੇ ਵਿੱਚ ਉਹਨਾਂ ਨੂੰ ਟੀਜੀਟੀ ਭਰਤੀ ਕਿਹਾ ਜਾਂਦਾ, ਤੇ ਟੀਜੀਟੀ ਭਰਤੀ ਦੇ ਵਿੱਚ ਜਿਹੜਾ ਸੀਟੈਟ ਦਾ ਪੇਪਰ 2 ਹੈਗਾ ਜੀ, ਉਹ ਪਾਸ ਹੋਣਾ ਚਾਹੀਦਾ ਆ। ਕੇਂਦਰ ਵਿਦਿਆਲਿਆ ਸਕੂਲ ਦੇ ਵਿੱਚ ਪ੍ਰਾਇਮਰੀ ਟੀਚਰ ਵੀ ਦੇਖਣ ਨੂੰ ਮਿਲਦੇ ਹੈਗੇ ਆ ਜੀ। ਸੋ ਇਸ ਕਰਕੇ ਤੁਸੀਂ ਪ੍ਰਾਇਮਰੀ ਟੀਚਰ ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ, ਜੇਕਰ ਤੁਹਾਡਾ ਸੀਟੈਟ ਪੇਪਰ 1 ਪਾਸ ਆ ਤੇ ਤੁਸੀਂ ਈਟੀਟੀ ਕੀਤੀ ਹੋਊਗੀ, ਨਾਲ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਆ। ਹਾਲਾਂਕਿ ਇਹ ਜਿਹੜੀ ਸਾਰੀ ਜਾਣਕਾਰੀ ਹੈਗੀ ਆ ਜੀ, ਇਹ ਮੈਂ ਤੁਹਾਨੂੰ ਅੱਜ ਕੱਲ੍ਹ ਵਿੱਚ ਪ੍ਰੋਵਾਈਡ ਕਰਵਾ ਦੂੰਗਾ, ਜਦੋਂ ਇਹਨਾਂ ਵੱਲੋਂ ਡਿਟੇਲ ਨੋਟੀਫਿਕੇਸ਼ਨ ਜਾਰੀ ਕੀਤਾ ਜਾਊਗਾ। ਮੈਂ ਇਸ ਵੀਡੀਓ ਨੂੰ ਇਸ ਕਰਕੇ ਬਣਾ ਰਿਹਾ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਜਿਹੜੀ ਵੱਡੀ ਭਰਤੀ ਹੈਗੀ ਆ ਜੀ, ਉਹ ਦੇਖਣ ਨੂੰ ਮਿਲ ਰਹੀ ਹੈ ਐਂਡ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ 14 ਨਵੰਬਰ ਤੋਂ। ਬਾਕੀ ਹੋਰ ਕੋਈ ਵੀ ਜਾਣਕਾਰੀ ਇਹਨਾਂ ਵੱਲੋਂ ਪ੍ਰੋਵਾਈਡ ਕਰਵਾਈ ਜਾਏਗੀ ਤਾਂ ਸਭ ਤੋਂ ਪਹਿਲਾਂ ਆਪਣੇ ਇਸ ਚੈਨਲ ਤੇ ਬੜੇ ਹੀ ਸਿੰਪਲੀਫਾਈਡ ਤਰੀਕੇ ਨਾਲ ਵੀਡੀਓ ਦੇ ਫਾਰਮ ਵਿੱਚ ਤੁਹਾਨੂੰ ਦੱਸ ਦਿੱਤਾ ਜਾਏਗਾ। ਜੇ ਮੈਂ ਸੈਲਰੀ ਦੀ ਗੱਲ ਕਰਾਂ ਤਾਂ ਕਾਫੀ ਵਧੀਆ ਸੈਲਰੀ ਤੁਹਾਨੂੰ ਦੇਖਣ ਨੂੰ ਮਿਲਦੀ ਹੈ, ਜੇਕਰ ਤੁਸੀਂ ਟੈਸਟ ਕਲੀਅਰ ਕਰਕੇ ਐਜ਼ ਅ ਟੀਚਰ ਜੌਬ ਕਰਦੇ ਹੋ ਇਹਨਾਂ ਸਕੂਲਾਂ ਦੇ ਵਿੱਚ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨੂੰ ਵੀ ਜਰੂਰ ਸ਼ੇਅਰ ਕਰ ਦਿਓ ਤੇ thank you so much for watching. God bless you all.